ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਮੇਰੇ ਚੈਨਲ Be Beautiful Boutique ਤੇ ਤੁਹਾਡਾ ਸਾਰਿਆਂ ਦਾ। ਹਾਂਜੀ, ਅੱਜ ਮੈਂ ਤੁਹਾਨੂੰ ਕੁਝ ਦਿਖਾ ਰਹੀ ਹਾਂ ਪੇਂਟ ਕੀਤਾ ਹੋਇਆ ਦੁਪੱਟਾ। ਹਾਂਜੀ, ਇਹ ਪਹਿਲਾ ਸੂਟ ਹੈ ਜੋ ਪੇਂਟ ਕੀਤਾ ਹੋਇਆ ਦੁਪੱਟਾ, ਪਿਓਰ ਔਰਗੈਂਜ਼ਾ ਦਾ ਦੁਪੱਟਾ, ਬਹੁਤ ਹੀ ਵਧੀਆ, ਬਹੁਤ ਹੀ ਸੋਹਣਾ ਫਾਈਨ ਕੁਆਲਿਟੀ ਦਾ ਪੇਂਟ ਹੋਇਆ ਇਹ। ਇਹਦੇ ਉੱਪਰ ਬਿਲਕੁਲ ਵੀ ਜਦੋਂ ਆਪਾਂ ਹੈ ਹੱਥ ਲਾਉਂਦੇ ਹਾਂ ਤਾਂ ਇਹ ਫੀਲ ਨਹੀਂ ਹੁੰਦਾ ਵੀ ਇਹ ਪੇਂਟ ਹੋਇਆ ਜਾਂ ਇਹਦੇ ਵਿੱਚ ਪ੍ਰਿੰਟ ਹੈ। ਇਸ ਤਰ੍ਹਾਂ ਇਹ ਸਾਰਾ ਫਲਾਰ ਬਣੇ ਹੋਏ ਹੈ ਵਿੱਚ ਸਾਰੇ ਦੁਪੱਟੇ 'ਚ, ਤੇ ਫੋਰ ਸਾਈਡ ਇਹਨੂੰ ਮਜੈਂਟਾ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਇਸ ਤਰ੍ਹਾਂ ਹੀ ਸਾਰਾ ਦੁਪੱਟਾ ਬੜਾ ਸੋਹਣਾ ਪੇਂਟ ਹੋਇਆ, ਜਿੰਨਾ ਕੁ ਵੀਡੀਓ 'ਚ ਦੇਖ ਰਿਹਾ ਬਹੁਤ ਹੀ ਸੋਹਣਾ ਹੈਗਾ, ਹਲਕਾ ਫੁਲਕਾ ਪੇਂਟ ਵੀ ਹੈ ਤੇ ਬਹੁਤ ਹੀ ਫਾਈਨ ਕੁਆਲਿਟੀ ਦਾ ਦੁਪੱਟਾ ਪੇਂਟ ਹੋਇਆ ਹੈਗਾ। ਪਿਓਰ ਦਾ ਦੁਪੱਟਾ ਤੇ ਬਹੁਤ ਹੀ ਫਾਈਨ ਕੁਆਲਿਟੀ ਦਾ ਪੇਂਟ ਹੋਇਆ। ਇਹ ਬਿਲਕੁਲ ਬਾਜ਼ਾਰ ਵਾਲੇ ਪੇਂਟ ਦੀ ਤਰ੍ਹਾਂ ਨਹੀਂ, ਜੋ ਕਿ ਜਦੋਂ ਹਾਰਡਨੈਸ ਹੈ ਜਾਂ ਆਪਾਂ ਹੱਥ ਲਾਉਂਦੇ ਹਾਂ ਤਾਂ ਇਹ ਉਹ ਟੱਚ ਫੀਲ ਹੁੰਦਾ ਆਪਾਂ ਨੂੰ ਵੀ ਉੱਪਰ ਪੇਂਟ ਕੀਤਾ ਹੋਇਆ। ਇਹਨੂੰ ਆਪਾਂ ਜਦੋਂ ਵੀ ਹੱਥ ਲਾਵਾਂਗੇ ਤੇ ਇਹ ਬਿਲਕੁਲ ਵੀ ਇਸ ਤਰ੍ਹਾਂ ਇਹ ਫੀਲ ਨਹੀਂ ਹੁੰਦਾ ਇਹ ਪੇਂਟ ਹੋਇਆ ਕਿ ਇਹ ਪ੍ਰਿੰਟ ਹੈ। ਬਹੁਤ ਹੀ ਵਧੀਆ ਫਾਈਨ ਕੁਆਲਿਟੀ ਦਾ ਪੇਂਟ ਹੋਇਆ। ਇਹ ਇਹਦੇ ਨਾਲ ਉਹਨਾਂ ਨੇ ਪਲੇਨ ਹਲਕਾ ਫੁਲਕਾ ਹੀ ਸੂਟ ਰੈਡੀ ਕਰਾਇਆ, ਓਨਲੀ ਪਿੰਟੈਕਸ ਪਾਈਆਂ, ਪਿੰਟੈਕਸ ਪਾ ਕੇ ਉਸੇ ਤਰ੍ਹਾਂ ਮਜੈਂਟਾ ਕਲਰ ਦੀ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕਾਟਨ ਦਾ ਸੂਟ ਹੈ, ਨਾਲ ਪੇਂਟ ਕੀਤਾ ਹੋਇਆ ਦੁਪੱਟਾ। ਉਹਨਾਂ ਨੇ ਆਪਣੇ ਕੀਤਾ ਸੀ ਵੀ ਗੁਰਦੁਆਰਾ ਸਾਹਿਬ ਜਾਣ ਵਾਸਤੇ ਸਾਨੂੰ ਇਸ ਤਰ੍ਹਾਂ ਹਲਕਾ ਫੁਲਕਾ ਸੂਟ ਚਾਹੀਦਾ, ਤਾਂ ਉਹਨਾਂ ਨੇ ਆਪਣੀ collection 'ਚ ਇੱਕ ਇਸ ਤਰ੍ਹਾਂ ਦਾ ਸੂਟ ਵੀ ਰੈਡੀ ਕਰਵਾਇਆ। ਤੇ ਅਗਲੇ ਸੂਟ ਹੈ ਜੋ ਹਲਦੀ ਤੇ ਪਾਉਣ ਵਾਸਤੇ ਸੂਟ ਰੈਡੀ ਹੋਇਆ, ਇਹ ਹੈਗਾ ਯੈਲੋ ਕਲਰ ਹੈ, ਬੜਾ ਪਿਆਰਾ ਯੈਲੋ ਹੈ, ਮਸਟਰਡ ਥੋੜਾ ਟੱਚ ਆ ਰਿਹਾ ਇਹਦੇ ਵਿੱਚ, ਬਟ ਕਲਰ ਯੈਲੋ ਹੈ। ਤੇ ਇਹ ਇਹਦੇ ਸੌਰੀ ਇਹ ਦੁਪੱਟਾ ਔਰਗੈਂਜ਼ਾ ਦਾ ਦੁਪੱਟਾ ਇਹ, ਤੇ ਇਹ ਇਹਦੇ ਪੱਲਿਆਂ ਤੇ ਕੰਮ ਕੀਤਾ, ਸਾਰਿਆਂ ਤੇ ਪੱਲਿਆਂ ਤੇ ਪੂਰਾ ਵਰਕ ਹੋਇਆ ਹੈਵੀ। ਇਹਨੂੰ ਆਪਾਂ ਗੋਟਾ ਵਰਕ ਹੈ, ਟਿੱਕੀ ਵਰਕ ਹੈ ਤੇ ਕਲਰਫੁਲ ਥ੍ਰੈਡ ਦਾ ਵਰਕ ਹੈ, ਮਿਕਸ ਤਰ੍ਹਾਂ ਦਾ ਕੰਮ ਹੋਇਆ। ਦੋਨੋਂ ਪੱਲਿਆਂ ਤੇ ਇਸ ਤਰ੍ਹਾਂ ਹੀ ਹੈਵੀ ਹੈਵੀ ਦੁਪੱਟੇ ਆ ਤੇ ਫੋਰ ਸਾਈਡ ਇਹਦੀ, ਉਹ ਸੌਰੀ ਹੈਵੀ ਪੱਲੇ ਆ ਤੇ ਫੋਰ ਸਾਈਡ ਇਹਦੇ ਦੁਪੱਟੇ ਤੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹ ਆਪਣਾ ਹਲਦੀ ਵਾਸਤੇ ਸੂਟ ਰੈਡੀ ਹੋਇਆ। ਇਹ ਇਹਦੀ ਸਲਵਾਰ ਤੇ ਮੂਰੀਆਂ ਤੇ ਵਰਕ ਹੋਇਆ, ਸਿਲਕ ਦੀ ਸਲਵਾਰ ਹੈ, ਔਰਗੈਂਜ਼ਾ ਦੀ ਸ਼ਰਟ ਹੈ, ਔਰਗੈਂਜ਼ਾ ਦਾ ਦੁਪੱਟਾ ਹੈ ਤੇ ਸਲਵਾਰ ਸਿਲਕ ਦੀ ਹੈ। ਆ ਇਹਦੇ ਸਲਵਾਰ ਤੇ ਵਰਕ ਹੋਇਆ, ਇਹ ਇਹਦੇ ਨਾਲ ਇਹਨੇ ਸ਼ਰਟ ਰੈਡੀ ਹੋਈ ਹੈ।
ਇਹ ਔਰਗੈਂਜ਼ਾ ਦੀ ਸ਼ਰਟ ਹੈ। ਇਹਨੂੰ ਟਾਫਟਾ ਲਾ ਕੇ ਆਪਾਂ ਟਾਫਟਾ ਡਾਈ ਕਰਵਾ ਕੇ ਫਿਰ ਸਟਿਚ ਕੀਤਾ। ਤੇ ਇਸੇ ਤਰ੍ਹਾਂ ਜੋ ਪੱਲੇ ਤੇ ਵਰਕ ਹੋਇਆ ਸੀ, ਉਹ ਸਾਰਾ ਵਰਕ ਇਹਦੇ ਘੇਰੇ ਤੇ ਹੋਇਆ। ਇਸ ਤਰ੍ਹਾਂ ਇਹ ਗਲੇ ਤੇ ਹੋਇਆ। ਤੇ ਬਾਹਾਂ ਇਹਨਾਂ ਨੇ ਪਲੇਨ ਰਖਾਈਆਂ, ਕਹਿੰਦੇ ਇਹਨਾਂ ਨੇ ਅੱਛਾ ਸੀ ਵੀ ਸਲਵਾਰ ਤੇ ਕਰਵਾਉਣਾ ਸੀ, ਬਾਹਾਂ ਤੇ ਨਾ ਹੋਵੇ ਵਰਕ। ਤਾਂ ਜਿਵੇਂ ਇਹ ਚਾਹੁੰਦੇ ਸੀ ਉਸੇ ਤਰ੍ਹਾਂ ਅਸੀਂ ਰੈਡੀ ਕਰਤਾ। ਬਾਕੀ ਇਹ ਉਸੇ ਚੰਪਾ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਚੈੱਕਾਂ ਤੇ। ਤੇ ਇਹ ਬੜਾ ਹੀ ਪਿਆਰਾ ਸੂਟ ਰੈਡੀ ਹੋਇਆ, ਬੜਾ ਪਿਆਰਾ ਕਲਰ ਹੈ, ਯੈਲੋ ਕਲਰ ਹੈ। ਤੇ ਇਹ ਪੂਰਾ ਸੂਟ ਹੈ, ਇਸ ਤਰ੍ਹਾਂ ਹੈਵੀ ਸੂਟ ਰੈਡੀ ਹੋਇਆ ਹਲਦੀ ਵਾਸਤੇ। ਇਹਦਾ ਆਪਾਂ ਕਨਸੈਪਟ ਆਪਾਂ ਜੇ ਮਹਿੰਦੀ ਤੇ ਪਾਉਣ ਵਾਸਤੇ ਬਣਾਉਣਾ ਤਾਂ ਆਪਾਂ ਮਹਿੰਦੀ ਕਲਰ 'ਚ ਵੀ ਰੈਡੀ ਕਰਾ ਸਕਦੇ ਹਾਂ। ਜੇ ਤੁਸੀਂ ਡਿਜ਼ਾਈਨ ਸੇਮ ਕਰਨਾ ਮਹਿੰਦੀ ਦੇ, ਹਲਦੀ ਦੇ ਪ੍ਰੋਗਰਾਮ ਤੇ ਸੂਟ, ਇਹ ਆਪਣੇ collection 'ਚ ਤੁਸੀਂ ਇਹ ਸੂਟ ਰੈਡੀ ਕਰ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਸੂਟ ਹੈ, ਇਹ ਆਪਣਾ ਕਰੇਪ ਤੇ ਬਣਿਆ ਹੋਇਆ ਸੂਟ ਹੈ। ਹਾਂਜੀ, ਇਹ ਪਿਓਰ ਕਰੇਪ, ਮਤਲਬ ਸੈਕਿੰਡ ਟਰਮ ਵਾਲੀ ਜਿਹੜੀ ਕਰੇਪ ਹੁੰਦੀ ਹੈ, ਉਹ ਵਾਲੀ ਕਰੇਪ ਲੱਗੀ ਹੈ। ਇੱਕ ਬਿਲਕੁਲ ਫੁੱਲ ਪਿਓਰ ਹੁੰਦੀ ਹੈ, ਇੱਕ ਸੈਕਿੰਡ ਵਾਲੀ ਹੁੰਦੀ ਹੈ, ਬਾਕੀ ਸਿੰਥੈਟਿਕ ਹਲਕੀ ਆ ਜਾਂਦੀ ਹੈ ਕੁਆਲਿਟੀ। ਇਹ ਬਹੁਤ ਹੀ ਫਾਈਨ ਕੁਆਲਿਟੀ ਵਾਲੀ ਕਰੇਪ ਹੈ, ਸੀ ਗ੍ਰੀਨ ਸ਼ੇਡ ਹੈ ਇਹਦਾ। ਤੇ ਇਹਦੇ ਤੇ ਵੀ ਆਪਣੇ ਕਲਰਫੁੱਲ ਸਤਾਰੀ ਦਾ ਸਾਰਾ ਹੈਂਡ, ਟੋਟਲੀ ਹੈਂਡ ਵਰਕ ਹੋਇਆ। ਇਸ ਤਰ੍ਹਾਂ ਕਲਰਫੁੱਲ ਸਤਾਰੀ ਦਾ ਵਰਕ ਹੈ, ਚਿੜੀਆਂ ਪਾਈਆਂ ਹੋਈਆਂ, ਫਲਾਵਰ ਬਣੇ ਹੋਏ ਹੈ। ਤੇ ਇੱਧਰ ਹੀ ਕਾਰਨਰ ਤੇ ਬੜਾ ਹੀ ਸੋਹਣਾ ਕਨਸੈਪਟ ਨਾਲ ਰੈਡੀ ਹੋਇਆ ਸੂਟ, ਬੜਾ ਸੋਹਣਾ ਕਾਰਨਰ ਤੇ ਡਿਜ਼ਾਈਨ ਬਣਿਆ ਕਲਰਫੁੱਲ ਸਤਾਰੀ ਦਾ। ਇਸ ਤਰ੍ਹਾਂ ਇੱਧਰ ਵੀ ਇਹਦੇ ਪੈਨਲ ਜਾਂਦੇ ਆ ਉੱਪਰ ਤੱਕ, ਇਹ ਇਹਦੇ ਪੈਨਲ ਜਾਂਦੇ ਆ। ਫਿਰ ਗਲੇ ਤੇ ਵੀ ਔਰੇਂਜ ਕਲਰ ਦਾ ਬਟਨ ਤੇ ਫਿਨਿਸ਼ਿੰਗ ਦਿੱਤੀ ਹੋਈ ਹੈ। ਗਲੇ ਨੂੰ ਵੀ ਆਪਾਂ ਨੇ ਪਾਈਪਿੰਗ ਕੱਢ ਕੇ ਉਸੇ ਤਰ੍ਹਾਂ ਜਿਵੇਂ ਡੂਪੀਅਨ ਸ਼ਰਟ ਤੇ ਕੀਤਾ, ਉਸੇ ਤਰ੍ਹਾਂ ਸਲਵਾਰ ਦੇ, ਸੌਰੀ, ਗਲੇ ਤੇ ਪਾਈਪਿੰਗ ਕੱਢੀ ਹੋਈ ਹੈ। ਉਸੇ ਤਰ੍ਹਾਂ ਹੀ ਬਾਹਾਂ ਤੇ ਵਰਕ ਵੀ ਹੈ ਤੇ ਬਾਹਾਂ ਤੇ ਵੀ ਆਪਾਂ ਡੂਪੀਅਨ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹ ਫੁੱਲ ਟੋਟਲੀ ਹੈਂਡ ਵਰਕ ਦਾ ਸੂਟ ਬਣਿਆ ਹੋਇਆ। ਇਹ ਇਹਦੇ ਨਾਲ ਉਹਨਾਂ ਨੇ ਸਲਵਾਰ ਬਿਲਕੁਲ ਪਲੇਨ ਹੀ ਕਰਾਈ ਹੈ ਰੈਡੀ। ਇਹ ਔਰਗੈਂਜ਼ਾ ਦਾ ਦੁਪੱਟਾ ਹੈ। ਦੁਪੱਟੇ ਤੇ ਉਹਨਾਂ ਨੇ ਸਤਾਰੀ ਦਾ ਟੱਚ ਦਿੱਤਾ ਹੈ, ਫੋਰ ਸਾਈਡ ਸਕੈਲਪਿੰਗ ਕੀਤੀ ਹੋਈ ਹੈ ਸਤਾਰੀ ਦੀ, ਟੋਟਲੀ ਹੈਂਡ ਵਰਕ ਦੀ ਹੈ, ਨਾਲ ਕੰਮ ਹੋਇਆ ਇਹ। ਤੇ ਵਿੱਚ ਇਹਦੇ ਸਪਰੈਡਿੰਗ ਕੀਤੀ ਹੋਈ ਹੈ ਸਤਾਰੀ ਦੀ। ਤੇ ਇਹ ਇਹਦੇ ਨਾਲ ਉਹਨਾਂ ਨੇ ਲਹਿੰਗਾ ਰੈਡੀ ਕਰਾਇਆ, ਬਹੁਤ ਹੀ ਪਿਆਰਾ ਲਹਿੰਗਾ। ਇਹ ਉਹਨਾਂ ਨੇ ਲਹਿੰਗੇ ਦੀ ਚੋਇਸ ਕੀਤੀ ਸੀ, ਫਿਰ ਅਸੀਂ ਆਪਣੇ ਔਰਗੈਂਜ਼ਾ ਫੈਬਰਿਕ ਲੈ ਕੇ ਉਹਨੂੰ ਡਾਈ ਕਰਵਾ ਕੇ ਤੇ ਆਪਾਂ ਨੇ ਫਿਰ ਲਹਿੰਗਾ ਸਟਿਚ ਕੀਤਾ। ਇਸ ਤਰ੍ਹਾਂ ਕਲੀਆਂ ਵਾਲਾ ਲਹਿੰਗਾ। ਇਹ ਸਾਰੀ ਉਹ ਔਰੇਂਜ ਕਲਰ ਦਾ ਟੱਚ ਦੇ ਕੇ ਆਪਾਂ ਨੇ ਉਹੀ ਫਿਨਿਸ਼ਿੰਗ ਦਿੱਤੀ ਹੋਈ ਹੈ, ਨਾਲ ਲੇਸ ਲੱਗੀ ਹੋਈ ਹੈ ਸਾਰੇ ਪੂਰੇ ਘੱਗਰੇ ਦੇ ਹੇਠਾਂ। ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਲਹਿੰਗੇ ਦੀ।
ਬਹੁਤ ਹੀ ਪਿਆਰਾ ਰੈਡੀ ਹੋਇਆ। ਇਹ ਉਹਨਾਂ ਨੇ ਲਟਕਣ ਦੀ ਡਿਮਾਂਡ ਕੀਤੀ ਸੀ ਵੀ ਸਾਡੇ ਹੈਵੀ ਹੈਵੀ ਲਟਕਣ ਲੱਗੇ ਹੋਣ, ਤਾਂ ਇਹ ਆਪਾਂ ਨੇ ਲਟਕਣ ਲਗਾ ਦੀ ਹੈ। ਤੁਸੀਂ ਚਾਹੋ ਤਾਂ ਲਟਕਣ ਲਵਾ ਸਕਦੇ ਹੋ, ਨਹੀਂ ਉਹ ਤੁਹਾਡਾ ਆਪਸ਼ਨਲ ਹੈ, ਆਪਾਂ ਆਪਣੀ ਚੋਇਸ ਹੈ, ਜਿਵੇਂ ਵੀ ਕਰਵਾਉਣਾ ਤਾਂ ਉਸੇ ਤਰ੍ਹਾਂ ਆਪਾਂ ਕਰ ਸਕਦੇ ਹਾਂ। ਹਾਂਜੀ, ਇਸ ਇਹਨਾਂ ਸਾਰੇ ਸੂਟਾਂ 'ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਆਰਡਰ ਕਰਨਾ ਚਾਹੁੰਦੇ ਆ, ਤਾਂ ਮੇਰਾ ਫੋਨ ਨੰਬਰ ਹੈ ਮੈਂਸ਼ਨ ਹੀ ਹੁੰਦਾ, ਵੈਸੇ ਵੀ ਮੈਂ ਇੱਕ ਵਾਰੀ ਰਿਪੀਟ ਕਰ ਦਿੰਦੀ ਹਾਂ, ਇਹ nine four seven eight one zero two zero six zero. ਤੁਸੀਂ ਇਸ ਨੰਬਰ 'ਤੇ ਜਾ ਕੇ WhatsApp 'ਤੇ ਮੈਸੇਜ ਛੱਡ ਸਕਦੇ ਹੋ, ਇਹਨਾਂ ਦੀ ਇਨਕੁਆਇਰੀਜ਼ ਲੈ ਸਕਦੇ ਆ ਵੀ ਸੂਟ ਇਹਦੇ ਕਿੰਨੇ, ਕਿਹੜੇ ਸੂਟ ਦਾ ਕੀ ਪ੍ਰਾਈਜ਼ ਹੈ, ਜਾਂ ਤੁਸੀਂ ਕੀ ਲਵਾਉਣਾ ਚਾਹੁੰਦੇ ਹੋ, ਕੁਛ ਇਸ ਤਰ੍ਹਾਂ ਇਹਨਾਂ 'ਚੋਂ ਫੈਬਰਿਕ ਹਟਾਉਣਾ ਚਾਹੁੰਦੇ ਹੋ ਜਾਂ ਕੁਛ ਵੀ ਹੈ, ਤਾਂ ਉਹਦੇ ਅਕੋਰਡਿੰਗ ਸੂਟ ਦਾ ਪ੍ਰਾਈਜ਼ ਹੋ ਜਾਂਦਾ। ਤਾਂ ਤੁਸੀਂ WhatsApp 'ਤੇ ਮੈਸੇਜ ਛੱਡ ਕੇ ਤੁਸੀਂ ਇਹਨਾਂ ਦੇ ਪ੍ਰਾਈਜ਼ ਕਨਫਰਮ ਕਰਕੇ ਆਪਣਾ ਸੂਟ ਆਰਡਰ ਕਰ ਸਕਦੇ ਹੋ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀਡੀਓ ਦੇਖ ਕੇ ਫਿਰ ਮੇਰੇ 'ਤੇ ਵਿਸ਼ਵਾਸ ਕਰਦੇ ਹੈ, ਸੂਟ ਆਰਡਰ ਕਰਦੇ ਹੈ, ਤਾਂ ਮੈਂ ਉਹਨਾਂ ਦਾ ਸਪੈਸ਼ਲੀ ਬਹੁਤ ਬਹੁਤ thanks ਕਰਨਾ ਚਾਹੁੰਦੀ ਹਾਂ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਕਿ ਮੇਰਾ ਵੀਡੀਓ ਦੇਖ ਕੇ ਹੀ ਮੇਰੇ 'ਤੇ ਇੰਨੇ ਵਿਸ਼ਵਾਸ ਨਾਲ ਸੂਟ ਆਰਡਰ ਕਰਦੇ ਹੈ, ਤਾਂ ਬਹੁਤ ਬਹੁਤ ਧੰਨਵਾਦ। ਬਾਕੀ ਵੀਡੀਓ ਦੇਖਣ ਵਾਲਿਆਂ ਵਾਲਿਆਂ ਨੂੰ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੇ ਕਰਿਓ, ਕਿਉਂਕਿ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰਿਓ, ਕਮੈਂਟ 'ਚ ਦੱਸਿਓ ਤੁਹਾਨੂੰ ਸੂਟ ਕਿਵੇਂ ਦੇ ਲੱਗਦੇ ਹੈ। ਅਤੇ ਬਾਕੀ ਸੂਟ ਆਰਡਰ ਕਰਨ ਲਈ ਤੁਸੀਂ ਇਹਨਾਂ ਸੂਟਾਂ 'ਚ ਤੁਹਾਨੂੰ ਕੋਈ ਵੀ ਪਸੰਦ ਹੈ ਤਾਂ ਤੁਸੀਂ ਸੂਟ ਆਰਡਰ ਕਰ ਸਕਦੇ ਹੋ। ਹਾਂਜੀ, ਵੀਡੀਓ ਵਾਚ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you ਜੀ, thank you so much.